ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ।
ਉਹ ਝੋਟੀ ਦਾ ਪਿੱਛਾ ਇਹਨੂੰ ਕਰ ਕਰ
ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਟਿਕਾਣਾ ਬਹੁਤ ਸੱਜਣਾ ਨੇ ਪਛਾਣ ਲਿਆ ਹੋਣਾ ਵੀ ਕਿਹਨਾਂ ਨੂੰ ਮਿਲਾਉਣ ਲੱਗੇ ਆ, ਕਿਉਂਕਿ ਰੋਜ਼ ਵੀਡੀਓ ਵੇਹਣੇ ਇੱਥੋਂ ਤੇ ਜਗ੍ਹਾ ਦੀ ਪਛਾਣ ਕਰ ਲੈਂਦੇ ਬਹੁਤੇ ਸੱਜਣ। ਭਾਊ ਸੁਖਦੇਵ ਸਿੰਘ ਤੇ ਫੂਲੇ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਵਲਟੋਹੇ ਵਾਲੇ ਨੂੰ। ਆ ਵੀ ਮੈਂ ਦੀਆਂ ਵਿਰਲਾਂ ਵੁਰਲਾਂ ਚੰਗੀਆਂ, ਦਿਨ ਲੈ ਜੂ ਹਜੇ ਦਸ। ਇੱਕ ਇਹ ਬੂਰੀ, ਦੋ ਬੂਰੀਆਂ ਨੀਲੀਆਂ ਕਾਲੀਆਂ ਮੋਹਰਾ, ਸਾਰਾ ਕੁਝ ਵਿਖਾਈ ਚੱਲਾਂਗੇ ਇਸ ਘਰੋਂ ਤੁਹਾਨੂੰ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਉਹ ਇਹਨਾਂ ਦੀ ਵੀ ਬੇਨਤੀ ਆ, ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਆ ਉਹ ਸੱਜਣਾ ਨੂੰ ਵੀ ਸਿਆਣਿਆਂ ਦੀ ਕਹਾਵਤ ਵੀ ਸੱਪ ਲੰਘੇ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਜਿਹੜੀ ਤੁਸੀਂ ਖਰੀਦ ਲਈ ਉਹ ਤੁਹਾਡੇ ਮੁਕੱਦਰ, ਤੁਹਾਨੂੰ ਲਾਭਦਾਇਕ ਕਰੇ ਜੇ, ਤੁਹਾਨੂੰ ਜੋ ਵੀ ਪ੍ਰਮਾਤਮਾ ਕਰੇ ਵਾਧੇ ਵਾਲੀ ਚੀਜ਼ ਨਿਕਲੇ।
ਕਿੱਡੀ ਕੁੜੀ ਆ ਲੱਗ ਗਈ
ਸੱਜਣੋ, ਆਹ ਦੇਖਿਓ ਝੋਟੀ ਆ ਪਹਿਲਣ ਭਾਊ ਹਰਾ ਕੋਲੇ, ਦੋ ਦੰਦ ਦੱਸਦੇ ਆ ਤੇ ਭੁੱਖ ਲੈਂਦੀ ਆ ਵੇਖ ਕੇ।
ਦੋਂਦੀ।
ਕੱਟੀ ਕੱਟੀ ਆ, ਜਿਹੜਾ ਸੱਜਣ ਮਗਰ ਆ ਕੇ ਖੜ ਗਿਆ ਨਾ ਤੇ ਮੰਨ ਲਓ ਵੀ ਉਹ ਘਰ ਦਾ ਸ਼ਿੰਗਾਰ ਬਣਾ ਕੇ ਹਟੂਗਾ ਵੀ ਇਹੋ ਜੀ ਕੱਟੀ। ਆਏ ਹਾਏ ਹਾਏ, ਸੀਲੀਆਂ ਵੇਖੋ, ਸੀਲੀਆਂ ਕੱਟੀ ਦੇ ਵਿੱਚ, ਕਿਆ ਬਾਤਾਂ ਭਾਊ ਯਾਰ, ਹਨਾ?
ਹਾਂ, ਦੋਂਦੀ, ਦੋ ਦੰਦ ਇੱਧਰ।
ਜਿਉਂਦੀ ਰਵੇ ਕਰਮਾਂ ਵਾਲੀ। ਦੋ ਦੰਦ, ਸਾਰੇ ਹੱਥ ਧਰਾ ਹੈ, ਓਕੇ ਰਿਪੋਰਟ ਵਾਲੀ।
ਮੈਂ ਨਾ ਕਿਸੇ ਗੱਲੋਂ ਕਿ ਇਹ ਨਹੀਂ ਆ ਸਕਦਾ ਵੀ ਇਹ ਗੰਦ ਬੱਧਾ ਜੋ ਸੋਨਾ ਜਿਹਨੂੰ ਆਂਦੇ।
ਦੇਖਿਓ ਸੱਜਣੋ, ਆਹ ਵਾਲੀ ਝੋਟੀ ਵੀ ਨੀਲੀ ਦੀ ਆ, ਗਰੰਟੀ ਵਾਲੇ ਥਾਂ ਵੀਰ ਹਰੀ ਕਹਿੰਦੇ ਭਾਊ ਹਰੀ ਲਈ ਆ। ਬੜੇ ਸੋਹਣੇ ਢਿੱਲੇ ਹਵਾਨੇ ਦੀ, ਬੜਾ ਖੁੱਲਾ ਲੇਵਾ ਭਾਂਡਾ ਤਿਆਰ ਕਰੂਗੀ ਤੇ ਓਕੇ ਰਿਪੋਰਟ ਆ। ਇੱਕ ਸੱਜਣੋ ਬੂਰੀ ਵੀ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ ਮਿਹਰ ਆ।
ਚੜ੍ਹਦੀ ਕਲਾ ਨਾ?
ਹਾਂ, ਮੇਰਾ ਮੇਰਾ ਹਾਂ ਮਿਹਰ ਰੱਖੇ ਉਹਦਾ ਬਹੁਤ ਬਹੁਤ ਧੰਨਵਾਦ।
ਸ਼ੁਕਰ ਆ ਗੁਰੂ ਰਾਮਦਾਸ ਮਿਹਰਾਂ ਹੀ ਰੱਖੇ ਹਨਾ। ਤੇ ਫੂਲਾ ਸਿਆਂ ਬੁਲਾ ਦਈਏ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਪਿਆਰ ਕਰਦੇ ਆ ਹਨਾ,
ਹਾਂਜੀ ਹਾਂਜੀ
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਨਾ, ਬਹੁਤ ਇੱਜ਼ਤ ਕਰਦੇ ਸਾਰੇ,
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ
ਧੰਨਵਾਦ ਉਹਨਾਂ ਦਾ। ਜਿਹੜੇ ਨਹੀਂ ਕਰਦੇ ਉਹਨਾਂ ਦਾ ਉਦੋਂ ਵੱਡਾ ਧੰਨਵਾਦ।
ਧੰਨਵਾਦ ਹੈ ਜੀ। ਹਾਂ, ਉਦੋਂ ਵੀ ਵੱਡਾ।
ਹਾਂਜੀ।
ਤੇ ਆਪਣਾ ਐਡਰੈਸ ਦੇ ਦਈਏ
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਤੇ ਫਿਰ ਚਾਚਾ ਭਤੀਜਾ ਪਾਈ ਗਾਹ ਹੀ ਫਿਰਦੇ ਹੈ।
ਆਹ ਨਹੀਂ ਕਰ, ਮਹਾਰਾਜ ਦੀ ਮਿਹਰ ਚਾਹੀਦੀ ਹੈ।
ਮਹਾਰਾਜ ਦੀ ਮਿਹਰ ਚਾਹੀਦੀ ਹੈ।
ਤੇਰੇ ਸਾਹਮਣੇ ਪਹਿਲਾਂ ਦੋ ਤਿੰਨ ਵੇਚਤੀਆਂ ਆਉਂਦੇ ਆਉਂਦਿਆਂ ਹੈ, ਤੇ ਅੰਦਰ
ਹਾਂ, ਨਹੀਂ ਤਾਂ ਅੰਦਰ ਬੰਨਤੀਆਂ ਉਹ।
ਹਾਂ, ਉਹ ਅੰਦਰ ਕਰ।
ਬੰਤੀਆਂ ਮਾਲ ਵਿਕੀ ਜਾਂਦਾ ਕੁਲਦੀਪ ਸਿੰਘ, ਲੈਨੇ ਵੀ ਸੁਥਰਾ ਆਪਾਂ, ਇਹ ਨਹੀਂ ਮਾਲ ਗੰਦਾ ਨਹੀਂ ਲੈਂਦੇ, ਮੈਂ ਚੰਗੀ ਹੋਵੇ ਤੇ ਲਈਦੀ
ਠੀਕ ਆ। ਹਾਂ, ਵੀ ਅਗਲੇ ਨੂੰ ਗਾਂਹ ਜਾ ਕੇ ਵਾਧਾ ਕਰੇ।
ਆ।
ਹਾਂਜੀ
ਆਪ ਨੂੰ ਫੱਬੇ ਤੇ ਅਗਲੇ ਨੂੰ ਫੱਬਦੀ।
ਹਾਂ, ਤੇ ਅੱਜ ਬੂਰੀ ਨੀਲੀ
ਹਾਂਜੀ,
ਬੂਰੀ ਨੀਲੀ ਦਾ ਵੀ ਦੂਜਾ ਸੂਆ ਝੋਟੀ ਸੂਈ ਕੁਲਦੀਪ ਸਿੰਘ, ਮਗਰ
ਮਗਰ ਵੀ ਕੱਟੀ,
ਮਗਰ ਵੀ
ਵੀ ਕੱਟੀ ਆ। ਇਹ ਨਾਰਲੀ ਵਾਲੇ ਕੱਟੇ ਦੀ ਆਂਦੇ ਆ ਮਾਲੀ ਦੀ।
ਵੇਖੋ,
ਜਿਹੜੇ ਮਾਲਕਾਂ ਦੇ
ਆ ਵੇਖ ਆ, ਤੇ
ਚਾਰੇ ਪੈਰ ਧੋਤੇ, ਅੱਖ ਬਿੱਲੀ।
ਬੂਰੇ ਨਾਰਲੀ ਵਾਲੇ ਦੀ।
ਹਾਂਜੀ,
ਬੂਰੇ ਨਾਰਲੇ ਲਿਆਂਦੀ ਵੀ ਆਪਾਂ ਨਾਰਲੀ ਚੋਂ ਆ।
ਓਕੇ।
ਹਾਂ,
ਬਿੱਲੀ ਅੱਖ, ਗਿੱਲਾ ਨਾੜੂਆ,
ਹਾਂ,
ਗਿੱਲਾ ਨਾੜੂਆ, ਸਾਢੇ ਪੰਦਰਾਂ ਕਿਲੋ ਦੁੱਧ ਸਾਡੇ ਘਰੋਂ ਮਿਣ ਕੇ ਖੜੇ।
ਮਿਣ ਕੇ ਖੜੇ,
ਠੀਕ ਆ।
ਹਾਂ
ਏਡੀ ਮੈਂ।
ਪੰਦਰਾਂ ਦੁੱਧ ਮਿਣ ਕੇ ਦੇ ਦਿਆਂਗੇ।
ਹਾਂ, ਹਜੇ ਕੱਚਾ, ਉਹ ਵੀ ਕੱਚਾ
ਆ, ਸਾਢੇ ਪੰਦਰਾਂ ਦੇਵਾਂਗੇ, ਪੰਦਰਾਂ ਵੀ ਨਹੀਂ, ਕੱਚਾ ਬੌਲਾ।
ਕਿਆ ਬਾਤ
ਨਾੜੂਆ ਵੀ ਕੱਟੀ ਦਾ ਨਾਲ ਜੇ ਜੀ
ਤੇ ਜੇ ਕੋਈ ਬੰਦਾ ਜ਼ਿਆਦਾ ਵੀ ਕਰੇ ਤੇ ਅਠਾਰਾਂ ਉੱਨੀ ਕਿਲੋ ਚਵਾ ਕੇ ਮੇਰਾ ਦੇ ਦਾਂਗੇ।
ਹੈਗਾ, ਇੰਨੀ ਗਰੰਟੀ
ਆਹ
ਹਾਂ, ਏਡੀ ਮੈਂ ਸਿਰਾ ਹੈ।
ਵੀ ਦੁੱਧ ਨੂੰ ਬਹੁਤੀ ਖਰੀ ਆ।
ਬਹੁਤ ਹੀ ਖਰੀ,
ਬੜੀ ਜ਼ਿਆਦੀ।
ਦੇਖਿਓ ਸੱਜਣੋ ਤੁਹਾਨੂੰ।
ਫੂਲੇ ਜਿੱਡੀ ਉੱਚੀ ਆ, ਸਿੰਗਲ ਹੱਡੀ ਦੀ।
ਹਾਂ,
ਜਿੰਨੀਆਂ ਵੀਰ ਜੀ ਦੀਆਂ ਤਾਰੀਫਾਂ ਕਰ ਲਈਆਂ ਉਨੀਆਂ ਹੀ ਥੋੜੀਆਂ।
ਇਹਦੀਆਂ ਕੁਲਦੀਪ ਸਿੰਘ ਸਿਫਤਾਂ ਕਰਕੇ ਪਿਓਰ ਨੀਲੀ ਰਾਵੀ, ਸਿੰਗਲ ਹੱਡੀ ਹੈ।
ਮੈਂ ਨਾ ਯਾਰ ਸਿਰਾ
ਕਿਸੇ ਗੱਲੋਂ ਜੇ ਮਗਰ ਕੱਟੀ ਤੇ ਉਦੋਂਗਾ ਮੈਂ ਆ ਤੇ ਉਦੋਂਗਾ
ਲੇਵਾ ਭਾਂਡਾ ਹੀ ਬੜਾ ਲੱਗਾ ਮੈਂ ਇਹਨੂੰ।
ਆ। ਇਧਰ ਇਹ ਬੱਚੇ ਦੇ ਨਾੜੂ ਨਾਲ ਇੱਕ ਦੰਦਾ ਨਾ ਆਖਣ ਦੀਆਂ ਗੱਲਾਂ ਵੇ।
ਹਾਂ, ਨਹੀਂ ਬੱਚੇ ਦਾ ਨਾੜੂ ਹੈਗਾ।
ਤਾਜੀ ਮੈਂ ਸੂਈ ਆ ਪੰਜਾਂ ਦਿਨਾਂ ਦੀ।
ਠੀਕ ਆ, ਓਕੇ।
ਹਾਂਜੀ,
ਦੁੱਧ ਪੰਦਰਾਂ ਚ ਵਾ ਦੇਣਾ ਕਰਮਾਂ ਵਾਲੀ ਕੋਲ।
ਦੁੱਧ ਪੰਦਰਾਂ ਚ ਵਾ ਦੇਗੀ।
ਗੱਲਾਂ ਗਾਂ ਹੀ ਆ,
ਗੱਲਾਂ ਖਾ
ਵੇਖੋ,
ਬਰੀਕ
ਕੁਲਦੀਪ ਸਿੰਘ,
ਗੱਲ ਬਣੀ ਫਿਰਦੀ ਕਿ ਨਹੀਂ?
ਬਾਲੀ।
ਅਠਾਰਾਂ ਕਿਲੋ ਮੈਨੇ ਘਰ ਵਾਲਿਆਂ ਆਪਾਂ ਨੂੰ ਗਰੰਟੀ ਦਿੱਤੀ, ਆਪਾਂ ਗਰੰਟੀ ਤੇ ਨਹੀਂ ਦਿੰਦੇ। ਜੇ ਅੱਗੋਂ ਬੰਦਾ ਭੁੱਖੀ ਬੰਨ ਲੂ ਤੇ ਕੀ ਇੱਥੋਂ ਚੋਲੂਗਾ ਹੈ?
ਹਾਂ, ਸਿਆਣੀ ਗੱਲ ਆ, ਚਾਰੇ ਪੈਰ ਹਨਾ।
ਵੇਖੋ,
ਵੇ ਨਾੜਾ ਚੱਡੇ ਤੇ ਕਿਸੇ ਗੱਲੋਂ ਡੱਬ ਸਾਰਾ ਕੁਝ।
ਹਾਂ, ਡਰਦੀ ਆ ਥੋੜੀ ਜੀ।
ਤੇ ਇਹ ਨਾ ਇਹ ਘਰੋਂ ਨਹੀਂ ਕਿਤੇ ਕੱਢੀ ਮੈਂ।
Okay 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 okay.
ਹਾਂ,
Rate ਇਹਦਾ ਕਿੱਡਾ ਕਾ?
ਇਹਦਾ ਫੋਨ ਤੇ ਨਾ ਕਰਕੇ ਕੁਲਦੀਪ ਸਿੰਘ,
ਤੁਸੀਂ ਵੇਖੋ ਯਾਰ, ਮੈਂ
ਨਹੀਂ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ, ਵੱਡੇ ਮੁੱਲ ਦੀ ਝੋਟੀ ਆ।
ਠੀਕ ਆ,
ਹਾਂ, ਬਾਲਾ ਵੱਡਾ ਨਾ ਇਹ ਨਾ ਦੋ ਲੱਖ ਹੋਊਗਾ, ਇੱਕ ਸੱਤਰ ਹੋਊਗਾ, ਕਰਾਂਗੇ ਹਿਸਾਬ ਦਾ ਹੀ।
ਉਹ ਬਾਹਲਾ ਵੱਡਾ ਨਾ ਹੋਊਗਾ, ਇਹ ਨਹੀਂਗਾ ਕਿ ਬਾਹਲਾ ਵੱਡਾ ਹੋਊਗਾ। ਹਾਂ, ਕਰਾਂਗੇ ਜਾਇਜ਼,
ਡੇਢ ਕੁ ਦੇ ਲਾਗੇ ਬੰਨੇ
ਡੇਢ ਡੇਢ ਹੀ ਕਰਾਂਗੇ ਯਾਰ, ਡੇਢ ਦੀ ਦੇ ਦਾਂਗੇ।
ਹੈਂ।
ਦੇ ਦਿਆਂਗੇ।
ਠੀਕ, ਹੋਰ ਕਰ ਦਿਓਗੇ ਮਾਨਤਾ?
ਆਏ ਦਾ ਆਏ ਦਾ ਭੈਣ ਭਰਾ ਦਾ ਫੇਰ ਕਰ ਦਾਂਗੇ ਮਾਨ।
ਹਾਂ, ਬਾਕੀ ਮਾਨਤਾਨ ਹੋ ਜੂ।
ਠੀਕ ਆ, ਠੀਕ ਠੀਕ।
ਹਾਂ,
ਬਾਕੀ ਝੋਟੀ ਝੋਟੀ ਆ।
ਹਾਂਜੀ,
ਝੋਟੀ ਝੋਟੀ
ਆ ਦੂਗਾ।
ਇਹ ਕੁਲਦੀਪ ਸਿੰਘ ਆਪਣੇ ਘਰ ਦੇ ਮਾਲੀ ਦੀ ਧੀ ਆ, ਆਪਾਂ ਗਵਾਂਢੋਂ ਲਈ ਲਾਗੋ।
ਇਹ ਹੋਵੇ
ਠੀਕ ਆ।
ਮੈਂ ਥੱਲੇ ਇੱਕੀ ਬਾਈ ਕਿਲੋ ਦੁੱਧ ਸੀ, ਪਿਓ ਜਿਹੜਾ ਉਹ ਬੜਾ ਚੰਗਾ ਇਹਦਾ।
ਹਾਂ, ਠੀਕ ਆ,
ਆਹ ਆਪਾਂ ਦੋ ਲੱਖ ਦਾ ਮਾਲੀ ਵੇਚਿਆ ਇਹ ਘਰ ਦਾ, ਉਹਦੀ ਧੀ ਆ ਬੜੀ ਚੰਗੀ।
ਠੀਕ ਆ।
ਮੈਂ ਦੂਜਾ ਸੂਆ, ਛੇ ਦੰਦ ਅਜੇ ਝੋਟੀ।
ਓਕੇ।
ਆਹ
ਬੜੀ ਝੋਟੀ ਹੈ,
ਲੇਵਾ ਬੜਾ ਖੁੱਲਾ ਡੁੱਲਾ।
ਅਜੇ ਅੱਠ ਦਿਨ ਨਹੀਂ ਝੋਟੀ ਸੂਣਾ ਕੁਲਦੀਪ ਸਿੰਘ, ਝੋਟੀ ਅਠਾਰਾਂ ਕਿਲੋ ਦੁੱਧ ਚਵਾਊ, ਪਹਿਲੇ ਸੂਏ ਪੰਦਰਾਂ ਕਿਲੋ ਦਿੱਤਾ ਨੇ।
ਹਾਂ, ਹਜੇ
ਬਾਕੀ ਕੱਦ ਕਾਠ ਵੱਡੇ ਦੀ।
ਹਾਂ ਸਹੀ ਆ। ਧਲਿਆਰੇ ਦੀ ਔਲ ਕਰਦੀ ਆ।
ਇਹ ਇਹ ਵੀ ਕੁਲਦੀਪ ਸਿੰਘ ਘਰੋਂ ਨਹੀਂ ਕਿਸੇ ਨੇ ਕੱਢੀਆਂ ਮੈਂ।
ਹਾਂਜੀ,
ਹਾਂ, ਢਿੱਲਾਂ ਢੁੱਲਾਂ ਦੱਸਦੀਆਂ ਇਹਦੀਆਂ ਕੋ ਕਰੂਗੀ।
ਬਹੁਤ ਚੰਗੀ, ਪਿੱਛੇ ਪੱਛੇ ਦੀ ਥਣਾ ਦੀ ਆਪਣੀ ਗਰੰਟੀ ਹੋਊ, ਅਗਲਾ ਵੀ ਆਪਦੀ ਤਸੱਲੀ ਕਰ ਲੇ।
ਹਾਂ, ਆ ਲਾ ਦੂ ਸੂਲ ਨਾ।
ਮੈਂ ਨਾ ਲਾਊਗੀ ਕੁਲਦੀਪ ਸਿੰਘ ਏਡਾ ਖੁੱਲਾ,
ਲੱਗੂ ਤੇ ਅੱਗੇ ਹੀ ਲੱਗਾ ਪਿਆ ਤੇ।
ਟਿੱਪਣ ਟੁੱਪਣ
ਮੈਂ ਨਾ ਸ਼ਾਇਦ ਕੁਲਦੀਪ ਸਿੰਘ ਇੱਕੋ ਜਿਹਾ ਚੌਂ ਥਣਾ ਦਾ
ਆਹ ਵੇਖੋ,
ਟਿੱਪਣ ਟੁੱਪਣ ਸੌ ਦੀ ਸੌ।
ਸਿਰ, ਸੌ ਦੀ ਵੀ ਡੇਢ ਸੌ ਆ ਤੇ।
ਕਿਆ ਬਾਤਾਂ ਯਾਰ, ਹਨਾ?
ਹਾਂ,
ਪਿੱਛੇ ਪੁੱਛੇ ਦੀ ਬਹੁਤ ਚੰਗੀ ਝੋਟੀ ਆ
ਬਹੁਤ
ਬੜੀ ਚੰਗੀ
ਯਾਰ।
ਚੰਗੀ।
ਵੇਖੋ, ਦੋ ਫੁੱਟ ਤੇ ਚੌੜੀ ਆ ਇਹਦੇ ਉੱਤੋਂ।
ਅਜ ਅਜੇ ਛਿੱਗੀ ਨਹੀਂ ਕੁਲਦੀਪ ਸਿੰਘ ਹੋਈ।
ਕਿਆ ਬਾਤ ਆ ਯਾਰ। ਇਹਦਾ ਭਾਅ ਕਿੱਡਾ ਕਾ?
ਇਹਦਾ ਕੁਲਦੀਪ ਸਿੰਘ ਇੱਕ ਚਾਲੀ, ਆਏ ਭੈਣ ਭਰਾ ਦਾ ਪੰਜ ਹਜ਼ਾਰ ਮਾਨ, ਇੱਕ ਪੈਂਤੀ ਦੀ ਦੇ ਦੇਣੀ।
ਹੂੰ, ਠੀਕ ਆ।
ਹਾਂ,
ਮੁੱਲ ਇੱਕ ਚਾਲੀ।
ਇੱਕ ਪੈਂਤੀ ਦੀ ਆਣਾ, ਮੈਂ ਤੇ ਵੀ ਡੇਢ ਦੀ ਆ, ਪਰ ਇਹ ਗੱਭਣ ਆ, ਮੈਂ ਦਿਹਾੜੀ ਕਿਸੇ ਨੇ ਸਾਹਮਣੇ ਭੈਣ ਭਰਾ ਨੇ।
ਠੀਕ ਆ, ਠੀਕ ਆ।
ਹਾਂ, ਇੱਕ ਪੈਂਤੀ
ਇੱਕ ਪੈਂਤੀ। ਕਿਆ ਬਾਤ ਹੈ ਯਾਰ, ਬਹੁਤ ਚੰਗੀ ਨੀਲੀ ਦੀ ਆ ਗਈ।
ਹਾਂਜੀ, ਨੀਲੀ ਦੀ ਆ ਜੇ।
ਬਹੁਤ ਚੰਗੀ। ਮੈਂ ਇਹ ਫਿਰ ਮਿੱਠੀਆਂ ਬੜੀਆਂ ਕੁਲਦੀਪ ਸਿੰਘ।
ਹਾਂ, ਸਾਰੀਆਂ ਅੱਖਾਂ, ਪੈਰ ਧੋਤੇ ਚਾਰੇ
ਆ
ਹਾਂਜੀ
ਬੁੱਲ।
ਇਹ ਆਪਾਂ ਗਵਾਂਢੇ ਲਈ ਘਰ ਚੋਂ ਹੀ।
ਇਹ ਤਾਂ ਨਹੀਂ ਵੀ ਟੇਢਾ ਕੱਟ ਆ ਤੇ ਤਾਂ ਹੀ ਆ। ਕੱਲ ਮੇਲਾ ਵੇਖਿਆ, ਇਹ ਜਿਹੀਆਂ ਹੀ ਆਈਆਂ ਨੰਬਰਾਂ ਤੇ, ਬਾਲੇ ਚਿੱਟੇ ਮੂੰਹ
ਨਹੀਂ
ਹਾਂਜੀ ਹਾਂਜੀ
ਵਾਲੀਆਂ ਵੀ ਨਹੀਂ ਆਈਆਂ।
ਨਹੀਂ ਨਹੀਂ ਨਹੀਂ, ਇਹ ਨਗੀਨਾ ਖੀਰੀ
ਤੇ ਇਹਦਾ
ਇਹ ਭਾਜੀ ਖੀਰਾ
ਗਿਣ ਲੇ, ਕੋਈ ਦੋਂਦੀ ਗਿਣ ਲੇ। ਅਜੇ ਹੈਗੀ ਮੈਂ ਦੋਂਦੀ ਆ ਕਿ ਖੀਰੀ ਆ,
ਠੀਕ ਆ, ਖੋਲੋ, ਦੋ ਦੰਦ ਹੋਊਗੀ।
ਦੋ ਦੰਦ ਆ। ਤੇ ਕੁਲਦੀਪ ਸਿੰਘ ਏਡੀ ਠੰਡੀ ਵੀ ਏਡੀ ਅੰਤ ਹਿਸਾਬ ਕੋਈ ਨਹੀਂ।
ਜਦੋਂ ਟਿੱਪੀ ਉਦੋਂ ਵੀ ਨਹੀਂ ਹਿੱਲੀ।
ਨਾ ਨਾ, ਇਹ ਲੰਦਾ ਨੂੰ ਪਤਾ ਹੀ ਨਹੀਂਗਾ ਵੀ ਕੀ ਸ਼ੈ। ਵੇਖ ਪਿੱਛਾ ਚਵੜਾ ਕੁਲਦੀਪ ਸਿੰਘ ਮੀਟਰ ਜਿਹਨੂੰ ਆਂਦੇ
ਹਾਂ, ਬੜਾ ਥਣ ਥਣ ਲੱਗਾ ਝੋਟੀ ਨੂੰ, ਮਸ਼ਕ ਮਸ਼ਕ ਕਰਦੀ ਆ।
ਆ,
ਹੈ, ਕਿਆ ਬਾਤਾਂ ਯਾਰ।
ਬੜੀ ਜ਼ਿਆਦੀ ਜੈਡ ਬਲੈਕ ਫਿਰ ਦੋ ਕੁ ਵਾਲ ਹੈਗੇ ਆ ਚਿੱਟੇ।
ਹਾਂ, ਦੋ ਕੁ ਵਾਲ ਆ ਹਨਾ।
ਵੇਖ ਨਗੀਨਾ ਕਿ ਨਹੀਂ?
ਨਹੀਂ ਨਗੀਨਾ, ਕੋਈ ਸ਼ੱਕ ਨਹੀਂ।
ਯਕੀਨ ਗੱਲ ਕਰੀ ਕੁਲਦੀਪ ਸਿੰਘ, ਮਾਲ ਨਹੀਂ ਹੈਗਾ ਵੇਚਣ ਵਾਲਾ ਮੇਰਾ, ਰੋਕਤੇ ਨਹੀਂ ਤਾਂ ਮੈਂ ਝੋਟੀ ਕਦੀ ਨਹੀਂ ਦਿੰਦਾ।
ਅੱਛਾ,
ਆਹ ਇਹਦੇ ਪੰਜ ਛੇ ਸੂਏ ਚੋ ਕੇ ਝੋਟੀ ਜਿੰਨੇ ਦੀ ਮਰਜ਼ੀ ਵੇਚ ਲੈਂਦੇ ਕਰੇ ਯਾਰ।
ਵਾਕਿਆ ਯਾਰ।
ਏਡੀਆਂ ਲੋਲੀਆਂ ਪੋਲੀਆਂ ਤੇ ਸਾਂਭੀ ਵੇਖ ਲੈ ਹੈਂ, ਕਿਤੇ ਕਰਤੇ ਕਿਤੇ ਪਹਿਲਣ ਕੱਟੀ, ਕਿਤੇ ਕਰਤੂਤਾਂ ਵੇਖ ਹੈਂ, ਕਿਤੇ ਇਹਨੂੰ
ਹਾਂ, ਪਹਿਲਣ ਕੱਟੀ ਆ। ਸਹੀ ਗੱਲ ਆ ਯਾਰ।
ਆਹ ਨਸਲਾਂ ਦੇ ਮੁੱਲ ਪੈਂਦੇ ਵੀਰ ਜੀ,
ਕਿਹਦੀ ਸਿਫਤ ਇਹਨੂੰ ਨਹੀਂ ਲੈ ਹੈਂ, ਕੀ ਇਹਨੂੰ
ਹਾਂ,
ਇਹ ਪੈਂਦੇ
ਆਖੇ ਬੰਦਾ ਦੱਸ।
ਸਹੀ ਗੱਲ ਆ।
ਤੇ ਵੇਖ ਤੇ ਦਿਨ ਦਹਾਂ ਦੀ ਭਾਵੇਂ ਪੰਦਰਾਂ ਲੈ ਜੇ, ਪਰ ਇਹ ਬਣੂ ਚੀਜ਼ ਇੱਕ ਹੈਂ।
ਹਜੇ ਬਣੂ ਦਿਨ ਦਸ ਲੈ ਜੂ। ਸਹੀ ਗੱਲ ਆ,
ਝੋਟੀ ਵੇਖ ਕੁਲਦੀਪ ਸਿੰਘ ਲੈ, ਇਸ ਤਰ੍ਹਾਂ ਤੇ ਪੀ ਇਸ ਤਰ੍ਹਾਂ
ਹਿੱਲੇ ਹੀ ਨਹੀਂ।
ਨਾ।
ਨਾ ਨਾ ਹੀ ਲੈਂਦਾ, ਪਤਾ ਹੀ ਨਹੀਂ ਤੇ ਕੀ ਸ਼ੈ ਵੇ ਹੈਂ।
ਕਿਆ ਬਾਤ ਆ ਯਾਰ,
ਵੇਖ ਲਓ,
ਇਹਨੂੰ ਕਿੰਨੀ ਕੁ ਦੀ ਸਲਾਹਤ ਕਰ ਗਈ ਉਨੀ ਥੋੜੀ।
ਬਾਹਲੀ ਸਿਆਣੀ ਆ ਯਾਰ। ਹਾਂ, ਇਹਦਾ
ਇਹਦਾ ਕੁਲਦੀਪ ਸਿੰਘ ਮੁੱਲ ਇੱਕ ਤੀਹ ਆ, ਇੱਕ ਪੰਜੀ ਦੀਆਂ ਨਾ ਦੇਣੀ, ਪੰਜ ਸੌ ਛੋਟ ਕਰਨੀ ਵਿੱਚ।
ਮੁੱਲ ਇੱਕ ਤੀਹ, ਇੱਕ ਪੱਚੀ ਦੀ।
ਇੱਕ ਤੀਹ, ਇੱਕ ਪੱਚੀ ਦੀ ਝੋਟੀ ਡੇਢ ਦੀ ਇਹ ਵੀ, ਪਰ ਆਪਾਂ ਨੂੰ ਭਾਅ ਨਾ ਮਿਲੀਆਂ, ਆਪਾਂ ਭਾਅ ਨਾ ਦੇਣੀਆਂ।
ਠੀਕ ਆ,
ਵੇਖ ਸਫਾਈਆਂ ਹੈ, ਕਿਤੇ ਸੋਨਾ ਕਿ ਨਿਰਾ ਲੈ ਲੈ
ਵਾਕਿਆ। ਹਾਂ, ਸੋਨਾ ਤਾਂ ਸੋਨੇ ਦੇ ਭਾਈ ਮਿਲਣਾ ਸੱਜਣੋ,
ਆ। ਇਹ ਤਾਂ ਹੁਣ ਕਿਸੇ ਨੇ ਲੱਖ ਦੀ ਦੇ ਹੀ ਨਹੀਂ ਦੇਣੀ ਪਰ।
ਨਹੀਂ ਦਿੰਦਾ ਅਗਲਾ ਜਿਹਨੇ ਪੱਠੇ ਪਾਏ ਸਾਂਭ ਕੇ ਏਡੀ ਕੀਤੀ।
ਹਾਂ, ਕਿਤੇ ਇਧਰੇ ਬੂਥੀ ਵੇ ਹੈ, ਕੀ ਕਰੇ, ਬਹੁਤ ਹੀ ਚੰਗੀ ਵੇਖ ਲੈ, ਬੱਚਿਆਂ ਵਰਗੀ ਆ।
ਸਿਆਣੀ ਬਾਹਲੀ ਆ। ਹਾਂ ਹਾਂ, ਬਾਹਲੀ ਪਿਆਰੀ ਝੋਟੀ ਆ ਯਾਰ।
ਆ
ਪੂਛ ਲਾਉਂਦੀ ਨਹੀਂ ਥੱਲੇ ਮੋਢਿਆਂ ਤੋਂ,
ਨਾ ਨਾ ਹਵੇ ਕਰਮ ਵਾਲੀ ਹੈਗੇ।
ਹਾਂ, ਵੇਖ ਲੈ।
ਜਿਉਂਦੀ ਰਵੇ ਕਰਮਾਂ ਵਾਲੀ, ਕਿਹੜੇ ਘਰ ਦਾ ਸ਼ਿੰਗਾਰ ਬਣਨੀ ਹੈ।
ਹਾਂ, ਜਿਹੜਾ ਲੈ ਗਿਆ ਸੁਰਗ ਬੰਦਾ ਕਿਤੇ ਪੁੰਨ ਕੀਤੇ ਹੋਣਗੇ ਕਿਤੇ, ਜਿਹੜਾ ਇਹਨੂੰ ਲੈ ਜਾਊਗਾ।
ਹਾਂ,
ਇਹਨੂੰ ਪੁੱਟ ਨਾ, ਇਹਨੇ ਫੋਸ ਨਹੀਂ ਕਿ ਆਪਦੇ ਥੱਲੇ ਕਰਨਾ, ਪਛਾੜ ਕੇ ਕਰਕੇ ਤੇ ਫਿਰ ਸੁੱਕੇ ਥਾਂ ਤੇ ਬਹਿਣਾ।
ਘਰ ਘਰੋਂ ਨਹੀਂ ਕੱਢਦਾ। ਬੜੇ ਸਿਆਣੇ ਹੁੰਦੇ ਕਈ ਜਾਨਵਰ, ਕਰਮਾਂ ਵਾਲੇ ਹੁੰਦੇ ਆ, ਕਈ ਤਾਂ ਵੱਢ ਦਿੰਦੀਆਂ ਉਦੋਂ ਹੀ।
ਆ ਆ ਇਸ ਤਰ੍ਹਾਂ ਨਹੀਂ ਤੇ ਕੱਟੀ ਪਹਿਲਾਂ ਖਲੋਂਦੀ ਕੋਈ
ਨਾ ਨਾ ਨਾ, ਨਾਲੇ ਪਲੀ ਸੰਭੀ ਜਾਨ ਵਾਲੀ।
ਪਲੀ ਸੰਭੀ। ਹਾਂ,
ਤੇ ਫੂਲਾ ਸਿਆਂ ਇਹ ਵੀ ਕੱਢੋ ਬਾਹਰ। ਇਹ ਮੈਂ ਕਿਹੜਾ ਸੂਆ?
ਇਹ ਤੀਜਾ ਸੂਆ ਕੁਲਦੀਪ ਸਿੰਘ ਸੂਣੀ ਆ ਮੈਂ, ਦੋ ਸੂਏ ਅੱਗੇ ਸੂਈ ਆ।
ਠੀਕ ਆ, ਓਕੇ,
ਦੁੱਧ ਦਿੰਦੀ ਮੈਂ ਪੰਦਰਾਂ ਤੋਂ ਸੋਲਾਂ ਸਤਾਰਾਂ ਕਿਲੋ ਦੇ ਵਿੱਚ, ਤੇ ਅਜੇ ਮੈਂ ਕੱਚੀ ਆ ਦਸਾਂ ਦਿਨਾਂ ਦੀ, ਦਸ ਦਿਨ ਲੈ ਜੂ।
ਠੀਕ ਆ। ਲੈ ਜੂਗੀ ਦਸ ਦਿਨ।
ਬੇਲ ਕੱਦ ਸਿੰਗੀ ਵੇਖ ਮੈਂ ਇਹਨੂੰ ਸਾਰੇ ਪਾਸਿਓਂ ਪੂਰੀ ਥਣ ਵੇਖ, ਜਿਸ ਤਰ੍ਹਾਂ ਦੇ ਨਾ ਫੁੱਟ ਫੁੱਟ ਤੇ ਲੱਗਾ,
ਹਾਂ, ਵਿਰਲ ਬਹੁਤ ਆ।
ਵਿਰਲ ਬੜੀ ਫੁੱਟ ਫੁੱਟ ਤੇ ਹੀ ਲੱਗਾ ਦੁੱਧ ਵਾਲਾ ਥਣ।
ਹਾਂ, ਇਹ ਗੱਲ ਮੰਨਣੀ ਪਊ। ਵੇਖੋ ਸੱਜਣੋ।
ਇਹੋ ਜਿਹੀਆਂ ਮੈਂ ਦੁੱਧ ਦੇ ਦਿੰਦੀਆਂ ਪੰਦਰਾਂ ਸੋਲਾਂ ਕਿਲੋ।
ਹਾਂ,
ਇਹ ਭਲਾ ਭੁਲਾ ਮੈਂ ਕਰ ਗਈ ਆ ਬੜੀ ਮੈਂ ਪੱਧਰੇ।
ਠੀਕ ਆ,
ਆਹ ਥਣਾਂ ਦੀ ਆਪਣੀ ਗਰੰਟੀ ਹੋਊ, ਭਾਵੇਂ ਕੋਈ ਹੱਥ ਬਣਾ ਲਾਵੇ।
ਠੀਕ ਆ।
ਆਪਾਂ ਤਿੱਪ ਕੇ ਲਈ ਆ ਢਿੱਲੇ ਲੇਵੇ ਦੀ ਆ, ਜੇ ਮੈਂ ਬਾਨੀ ਆਵੇ ਥੱਲਿਓਂ ਬੜੀ ਖੁੱਲ ਜਾਣੀ।
ਢਿੱਲੇ ਲੇਵੇ ਦੀ ਆ। ਹਾਂ, ਖੁੱਲ ਜਾਣੀ ਇਹਦਾ।
ਇਹਦਾ ਕੁਲਦੀਪ ਸਿੰਘ ਇੱਕ ਪੰਦਰਾਂ ਇੱਕ ਬਾਰਾਂ ਦੀਆਂ ਨਾ ਦੇਣੀ।
ਠੀਕ ਆ, ਇੱਕ ਪੰਦਰਾਂ ਮੁੱਲ ਤੇ ਇੱਕ ਬਾਰਾਂ ਦੀ।
ਹਾਂ ਹਾਂ, ਉਹ ਬੱਚਾ ਫੜੀ ਚੁੰਗੀ ਜਾਂਦੇ।
ਬੱਚਾ ਪੈਂਦਾ ਸੀ ਹਨਾ।
ਹਾਂ,
ਤੇ ਇਹ ਬੂਰੀ
ਹਾਂਜੀ
ਇਹ ਪਹਿਲਾ ਸੂਆ ਚਾਰ ਦੰਦ
ਪਹਿਲਾ ਸੂਆ, ਮੂੰਹੋਂ ਚੌਗੀ, ਮਗਰ ਕੱਟਾ।
ਆ, ਮਗਰ ਕੱਟਾ।
ਕਿੰਨੇ ਦਿਨਾਂ ਦਾ ਸੂਆ, ਕਿੰਨਾ ਕੁ ਦੁੱਧ?
ਦੁੱਧ ਇਹਦੇ ਥੱਲੇ ਹੋਊਗਾ ਨੌ ਦਸ ਕਿਲੋ, ਪੰਜਾਂ ਛਿਆਂ ਦਿਨਾਂ ਦੀ ਸੂਈ ਥੱਲੇ।
ਠੀਕ ਆ, ਠੀਕ ਆ। ਬੂਰੀ,
ਹਾਂਜੀ,
ਇਹਨੂੰ ਲਾ ਮਾੜਾ ਬੱਚਿਆਂ ਨੂੰ ਚੋਈਏ ਧਾਰਾ ਮਾਰ ਕੇ।
ਵੇਖ ਲਓ, ਏਦਾਂ ਹੀ ਬਹਿ ਗਿਆ।
ਠੀਕ ਆ, ਓਕੇ। ਧਾਰਾਂ ਵਿਖਾ ਦਈਏ, ਤੁਹਾਡਾ ਇਰਾਦਾ?
ਆ ਮਹਾ ਦੋ ਖੜ ਕੇ ਪਹਿਲਾਂ ਮੈਂ ਤਾਂ ਨਾ ਹਰ ਇੱਕ ਬੰਦਾ ਝੱਕਦਾ ਵੀ ਕਿਤੇ
ਠੀਕ ਆ। ਉਹ ਤਾਂ ਠੰਡੀ ਆ,
ਬੜੀ ਜ਼ਿਆਦੀ। ਅਜੇ ਪਸਮੀ ਤਾਂ ਨਹੀਂ
ਉਹ ਤਾਂ ਦੂਜੇ ਸੂਏ ਵਾਲਿਆਂ ਵਾਂਗੂ ਧਾਰ ਲੈਂਦੀ ਆ।
ਆ, ਪਸਮੀ ਨਹੀਂ ਅਜੇ ਮੈਂ
ਭਾਵੇਂ ਆਉਂਦੇ
ਬੱਚਾ ਲਾ ਲਈਏ, ਬੱਚਾ ਲਾ ਦੇ।
ਨਹੀਂ ਲੋੜ ਲੋੜ ਹੀ ਨਹੀਂ ਇੱਧਰ।
ਨਹੀਂ ਲੋੜ ਨਹੀਂ।
ਇੱਧਰ ਕੁਲਦੀਪ ਸਿੰਘ ਚੋਣ ਕਿੱਡੀ ਭੋਲੀ ਵੇ।
ਚੰਗਾ ਥਣ ਚੰਗਾ ਨਾ,
ਹਾਂ,
ਆ ਲੈਂਦੇ ਹੁਣ।
ਪਰੇ ਪਰੇ ਹੋ ਜਾ ਮਨ।
ਢਿੱਲਾ ਹੋਇਆ ਦੋ।
ਉਤਰਿਆ ਹੀ ਨਾ,
ਹਾਂ,
ਮਾਰ ਦੇ ਧਾਰ। ਵੇਖੋ ਚਵਾਈ ਮਗਰਲੇ ਥਣਾਂ ਦੀ, ਮੂਹਰਲੇ ਚੋਂ ਮਾਰ ਦਿਓ ਭਾਊ। ਚੋਂਦੀ ਤਾਂ ਚੰਗੀ ਮੈਂ।
ਬੜੀ ਚੰਗੀ ਕੁਲਦੀਪ ਸਿੰਘ ਵੇ।
ਇਹਦਾ ਭਾ
ਇਹ ਕੁਲਦੀਪ ਸਿੰਘ ਇੱਕ ਪੰਜ ਦੀ ਦੇ ਦੇਣੀ ਆ,
ਇੱਕ ਲੱਖ ਮਾਨਤਾਨ।
ਪੰਜ ਹਜ਼ਾਰ ਦੀ। ਆਏ ਦਾ ਭੈਣ ਭਰਾ ਦਾ ਫੇਰ
ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਦੀ ਆ ਸੱਜਣੋਂ ਆਏ ਦਾ ਮਾਨਤਾਨ। ਪਹਿਲਾ ਸੂਆ, ਮੂੰਹ ਚਾਰ ਦੰਦ, ਮਗਰ ਕੱਟਾ, ਚੋਣ ਚਾਂਦ ਦੀ ਠੰਡੀ ਆ। ਤੇ ਆਹ ਵੀ ਆ ਗਈ ਤੀਜਾ ਸੂਆ ਗੱਭਣ ਮੈਂ। ਇਹ ਕਹਿਤੀ ਇੱਕ ਬਾਰਾਂ ਦੀ
ਹਾਂਜੀ ਹਾਂਜੀ।
ਹਨਾ?
ਇੱਕ ਬਾਰਾਂ ਦੀ।
ਠੀਕ ਹੈ, ਠੀਕ। ਕਰ ਦਈਏ ਪਿੱਛੋਂ ਪਰੇ ਨੂੰ ਕਰਮਾਂ ਵਾਲੀਆਂ, ਫੇਰ ਵਿਖਾ ਦਈਏ।
ਹਾਂ
ਦੇਖ ਲਓ ਸੱਜਣੋ, ਫੇਰ ਚੈੱਕ ਕਰ ਲਓ, ਆਪਦੀ ਤਸੱਲੀ ਕਰੋ। ਕੱਦ ਕਾਠ ਵਾਲੀ, ਬਰੀਕ ਚਮੜੀ ਦੀ, ਜਾਤ ਨਸਲ ਵਾਲੀ ਮੈਂ ਆ। ਤੇ ਆਹ ਤਾਂ ਫਿਰ ਹੁਣ ਇਹਦੀਆਂ ਸਿਫਤਾਂ ਪਹਿਲਾਂ ਹੀ ਕਰਮਾਂ ਵਾਲੀ ਦੀਆਂ ਕਰਤੀਆਂ ਤੁਹਾਨੂੰ, ਟੌਪ ਹੀ ਆ ਜਮਾਂ ਨਗੀਨਾ। ਇਹ ਵੀ ਕਰ ਦਿਓ ਪਿੱਛੋਂ ਐ ਨੂੰ ਭਾਊ ਜੀ, ਫੇਰ ਵਿਖਾ ਦਿਓ ਭੈਣਾਂ ਭਰਾਵਾਂ ਨੂੰ, ਇਹਨਾਂ ਦੇ ਦਰਸ਼ਨ ਹੀ ਆ, ਦੁਬਾਰਾ ਨਹੀਂ ਆਉਣੀਆਂ ਇਹ ਵੀਡੀਓ 'ਚ। ਵੇਖੋ ਕਿਆ ਬਾਤਾਂ, ਉਹਦੇ ਹੀ ਮੋਢਿਆਂ ਤੇ
ਲੈ, ਉਹਦੇ ਮੁੰਡਿਆਂ ਦੇ ਲੈ ਲੈ।
ਕਿਆ ਬਾਤਾਂ ਯਾਰ, ਜਿਉਂਦੀ ਰਵੇ ਕਰਮਾਂ ਵਾਲੀ ਹਨਾ।
ਹਾਂ, ਇਸ ਤਰ੍ਹਾਂ ਹੀ ਰੱਖ ਕੇ ਚ।
ਇਹ ਤਾਂ ਨਹੀਂ ਸੂਪੂ ਡਰ ਤਾਂ ਨਹੀਂ ਇਹਦਾ ਕੋਈ, ਇਹ ਵੀ ਬੱਚਾ ਭੁੱਲ ਜੂ ਜਾਂ ਕੋਈ ਹੋਰ ਗੱਲ ਹਨਾ?
ਨਾ ਨਾ ਨਾ, ਇਹਨੇ ਨਾ ਨਾ ਨਾ, ਇਹਨੂੰ ਪਤਾ ਹੀ ਨਹੀਂ ਤੇ।
ਨਾ ਨਾ ਨਾ।
ਹਾਂ, ਇਹ ਜੀ ਬੱਚਾ ਵੀ ਨਹੀਂ ਭੁੱਲਦੀ ਓਏ, ਠੰਡੀ ਆ ਨਾ।
ਨਾ ਨਾ,
ਹਾਂਜੀ।
ਤੇ ਇਹਦਾ ਵੀ ਫਿਰ ਹਨਾ
ਇਹਦਾ ਤੇ ਫਿਰ ਓੜਾ ਬੰਨਾ ਹੀ ਨਹੀਂ ਨਾ ਕੋਈ।
ਇਹਦਾ ਤਾਂ ਓੜਾ ਬੰਨਾ ਹੀ ਕੋਈ ਨਹੀਂ।
ਹਾਂਜੀ।
ਬਾਹਲਾ ਜਗਾੜ ਵਿਚਾਰੀ ਨੂੰ ਮਹਾਰਾਜ ਨੇ ਲਾਇਆ, ਬਹੁਤ ਲੇਵਾ ਬਣਾਊਗੀ।
ਹਾਂ,
ਮੈਂ ਪਾਊ ਇੰਨਾ ਹੀ ਹੋਰ ਬਣਾਊ।
ਇਹ ਨਾ ਅਜੇ ਹੋਰ ਬਣਾਉਂਦੇ ਅਜੇ ਪੁੱਟ।
ਇਹ ਕਿੰਨੇ ਦੀ ਕਹਿਤੀ? ਇੱਕ ਤੀਹ ਦੀ ਕਿ ਮੈਨੂੰ ਭੁਲੇਖਾ?
ਇੱਕ ਪੈਂਤੀ ਦੀ ਇੱਕ।
ਇੱਕ ਪੈਂਤੀ ਦੀ, ਮੁੱਲ ਇੱਕ ਚਾਲੀ।
ਹਾਂ,
ਤੇ ਆਹ ਵਾਲੀ ਡੇਢ ਦੀ।
ਇਹ ਡੇਢ ਦੀ, ਡੇਢ ਚੋਂ ਆਏ ਦਾ ਮਾਨਤਾਨ ਫੇਰ।
ਠੀਕ ਹੈ, ਠੀਕ।
ਵੇਖੋ ਗਾਵਾਂ ਤਰ੍ਹਾਂ ਕੱਢ ਲੈਂਦੀ ਨਾ ਮਨ।
ਬਾਹਲਾ ਲੇਵਾ ਚੰਗਾ ਲੱਗ।
ਚਵਾਈ ਬੜੀ ਕੁਲਦੀਪ ਸਾਹਿਬ, ਪੋਲੀ ਰੂ ਵਰਗੀ।
ਚਵਾਈ ਬੜੀ ਸਵਾ ਵੀਰ ਜੀ।
ਠੀਕ ਆ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਹਾਂਜੀ।